ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਭਾਅ ਦੀਆਂ ਸੂਈਆਂ ਸਵਾਈਆਂ ਵਹਿੜਾਂ ਵਿਖਾਉਣੀਆਂ, ਤਾਜ਼ੀਆਂ ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਤੇ ਦੱਸੋ।
ਨਾਂ ਰਛਪਾਲ ਸਿੰਘ, ਪਿੰਡ ਚੰਦਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦਾ
8548808781, 8548808781।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਹਾਂਜੀ।
ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਈ ਆ।
ਸੂਈ ਨੂੰ ਸਮਾਂ?
ਸੂਈ ਕੱਲ੍ਹ ਦੀ ਸੂਈ ਆ, ਇਹ ਵੀ ਕੱਲ੍ਹ ਦੀ ਸੂਈ ਹੋ ਗਈ, ਕੱਲ੍ਹ ਦੀ, ਦੋਨੇ ਕੱਲ੍ਹ ਦੀਆਂ ਹੀ ਸੂਈਆਂ ਹੋਈਆਂ।
ਕਿੰਨਾ ਕੁ ਦੁੱਧ ਪਿਆ ਜੂ?
ਉਹਦੇ ਥੱਲੇ ਹੋਊਗੀ ਤਕਰੀਬਨ 11.5 12 ਲੀਟਰ ਬੌਹਲੀ। ਹਾਂਜੀ।
ਕਿੰਨਾ ਕੱਢ ਜੂ?
ਦੁੱਧ ਵੈਸੇ 18 18 19 ਮੰਨ ਕੇ ਹੋ ਸਕਦਾ 20 ਨੂੰ ਵੀ ਹੱਥ ਮਾਰ ਜੇ। ਦੁੱਧ ਦਾ ਸੇਵਾ ਤੇ ਉਹ 46,000 ਦੀ ਆਪਾਂ ਦੇ ਦਿੰਦੇ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦਈਏ। ਮਗਰ ਕੀ ਹੈ ਬੱਬੂ?
ਉਹਦੇ ਹਾਂਜੀ, ਮਗਰ ਤਾਂ ਦੋਨਾਂ ਦੇ ਜੌਂਡੀਅਰ ਆ।
ਦੋਸਤੋ, ਮਗਰ ਦੋਨਾਂ ਦੇ ਜੌਂਡੀਅਰ ਹੀ ਹੈ, ਮਤਲਬ ਵੱਛੇ ਆ। 11.5 12 ਲੀਟਰ ਬੌਲੀ ਕੱਲ ਦੀ ਸੂਈ ਥੱਲੇ, ਵੱਛੀ ਦੇ ਥੱਲੇ ਵੀਰ ਕਹਿੰਦਾ ਤਿਆਰ ਹੈ। ਜਿਹਦੇ ਪਸੰਦ ਆਊਗੀ 2 ਟਾਈਮ, 3 ਟਾਈਮ, 4 ਟਾਈਮ, ਭਾਵੇਂ 10 ਦਿਨ ਲਗਾਤਾਰ ਅਗਲਾ ਕੰਡੇ ਤੇ ਜੋਖ ਕੇ ਲੈ ਜੇ। ਪੂਰੀ ਭਾਰੀ ਫੁੱਲ ਵਜਨ ਵਾਲੀ ਗਰਮੀ ਰਹਿਤ ਵੱਛੀ, ਤੇ ਮੁੱਲ ਵੀ ਜਮਾਂ ਜਾਇਜ਼ ਹੀ ਆ। ਕਿੰਨਾ?
ਇਹਦਾ 46,000 ਦੀ ਦੇ ਦਾਂਗੇ।
46,000 ਦੀ ਬਾਈ ਕਹਿੰਦਾ ਦੇ ਦੇਣੀ ਆ।
ਬੱਚੇ ਦਾ ਬਾਹਰ ਕਰਦੀ ਆ।
ਬੱਚੇ ਦਾ ਬਾਈ ਕਹਿੰਦਾ ਥੋੜਾ ਜਿਹਾ ਜ਼ਿਆਦਾ ਕਰਦੀ, ਬਾਕੀ ਜੇ ਤਾਜ਼ਾ ਸੂਇਆ ਪਸ਼ੂ, ਮੈਂ ਆਮ ਹੀ ਗੱਲਾਂ ਕਰਦਾ ਨਾ, ਜੇ ਤਾਜ਼ਾ ਸੂਇਆ ਪਸ਼ੂ ਬੱਚੇ ਦਾ ਮੋਹ ਨਾ ਕਰੂਗਾ ਫਿਰ ਤੋਕੜ ਨੇ ਥੋੜੀ ਕਰਨਾ। ਥਣ ਸੋਹਣੇ ਆ, ਮੁੱਠੀ ਵਾਲੇ, ਹੱਥੀ ਚਵਾਈ ਵਾਲੇ,
ਸੀਲ ਸਾਊ ਆ, ਘਰ ਘਰ ਤੱਕ ਦੀ ਗਰੰਟੀ ਆ ਸੀਲ ਦੀ, ਇੰਨੀ ਸੀਲ ਆ ਬੱਚੀ।
ਸੀਲ ਸਾਊ ਬਾਈ ਕਹਿੰਦਾ ਫੁੱਲ ਹੈ, ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਬਿਨਾਂ ਨਿਆਣੇ ਤੋਂ ਭਾਵੇਂ ਚੋਈ ਆ, ਕੋਈ ਚੱਕਰ ਨਹੀਂ।
ਠੀਕ ਆ, ਚਵਾਈ ਦਾ ਸਮਾਂ ਦੱਸ ਦੇਣਾ। 11:25 ਤੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। 11.5 12 ਲੀਟਰ ਬੌਲੀ ਤਿਆਰ ਆ, 2 ਟਾਈਮ 4 ਟਾਈਮ ਚੋਲਿਓ, 18-20 ਕਿਲੋ ਖੁੱਲਾ ਦੁੱਧ ਪਿਆ ਜੂ। ਮੁੱਲ ਜਮਾਂ ਜਾਇਜ਼ 46,000। ਪੂਰੀ ਭਾਰੀ ਵੱਛੀ ਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਮੱਝ ਵਰਗਾ ਦੁੱਧ ਹੋਊ ਜਮਾਂ ਚਿੱਟਾ।
ਬਾਕੀ ਸੀਲ ਠੰਡੀ ਆ ਬਹੁਤ ਜ਼ਿਆਦਾ ਹੈ।
ਸੀਲ ਸਾਊ ਫੁੱਲ ਹੈ। ਆਮ ਹੀ ਘਰੇ ਰੱਖਣ ਵਾਲੇ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਬਾਈ ਯਾਰ ਸੀਲ ਲੈਣੀ ਆ, ਭਾਵੇਂ 2 ਕਿਲੋ ਦੁੱਧ ਘੱਟ ਦੇ ਦੇ, ਪਰ ਦੁੱਧ ਵੀ ਵੱਧ ਵਾਲੀ ਆ। 11.5 ਕਿਲੋ 12 ਕਿਲੋ ਬੌਲੀ ਹਾਜ਼ਰ ਆ ਇਸ ਟਾਈਮ। ਉਹ ਹਿਸਾਬ ਨਾਲ ਮੁੱਲ ਜਮਾਂ ਜਾਇਜ਼। 2 ਨੰਬਰ ਬਾਈ ਪਾਲ,
2 ਨੰਬਰ ਇਹਦਾ ਘਰ ਦੇ ਦਾ ਦੂਜਾ ਤੇ ਤੀਜਾ ਮੰਨ ਕੇ ਕੋਈ ਆ ਸਕਦਾ ਵੀ।
ਜਿਹੜਾ ਸੂਆ ਮਰਜ਼ੀ ਮੰਨ ਲੈ।
ਹਾਂਜੀ, ਤੇ ਜਿਹੜਾ ਮਰਜ਼ੀ ਮੰਨ ਲੇ ਵੀ। ਤੇ ਇਹ ਵੀ ਕੱਲ੍ਹ ਦੀ ਸੂਈ ਹੋਈ ਆ।
ਠੀਕ ਹੈ,
ਇਹਦੇ ਥੱਲੇ 10 ਤੋਂ 11 ਲੀਟਰ ਬੋਲੀ ਤਿਆਰ ਆ।
ਕਿੰਨਾ ਕੁ ਪਿਆ ਜੀ
ਦੁੱਧ ਪਿਆਉਣਾ ਚਾਹੀਦਾ 16 17 ਲੀਟਰ ਦਾ ਆਰਾਮ ਨਾਲ ਪਿਆਊਗੀ।
ਮੁੱਲ?
ਇਹ ਦੇ ਦਿਆਂਗੇ 45,000 ਦੀ ਆਪਾਂ।
2 1 ਨੰਬਰ 46 ਦੀ, 2 ਨੰਬਰ 45 ਦੀ।
ਆ ਜਾ, ਆ ਜਾ, ਆ ਜਾ, ਆ ਜਾ।
10-11 ਕਿਲੋ ਬੌਲੀ, 2 ਨੰਬਰ ਥੱਲੇ ਵੀ ਬਾਈ ਕਹਿੰਦਾ ਤਿਆਰ ਹੈ। ਸੂਈਆਂ ਸਵਾਈਆਂ ਹੈਗੀਆਂ, ਚੋ ਕੇ ਲੈ ਲਓ, ਨਾਲੇ ਕੋਈ ਵਹਿਮ ਨਹੀਂ ਰਹਿੰਦਾ, ਕੋਈ ਸ਼ੰਕਾ ਮਨ 'ਚ ਭੋਰਾ ਵੀ ਨਹੀਂ ਰਹਿੰਦੀ।
ਹਾਂ, ਅਗਲਾ ਚਾਰ ਟਾਈਮ ਚ ਹੋ ਸਕਦਾ, ਆਪਾਂ ਨੂੰ ਕੋਈ ਨਹੀਂ। ਬਾਕੀ ਸੀਲ ਸਾਊ ਬਹੁਤ ਆ, ਚੋਣ ਪਸਮਾ ਦੀ ਤਾਂ ਬੜੀ ਜ਼ਿਆਦਾ ਚੰਗੀ ਆ।
ਬਾਈ ਕਹਿੰਦਾ ਭਾਵੇਂ 4 ਟਾਈਮ ਚੋਲੇ। ਥਣ ਬਹੁਤ ਚੰਗਾ, ਪਸਮਾ ਬਾਈ ਦੱਸਦਾ ਪੂਰਾ ਸੈੱਟ ਦੀ ਆ, 16-17 ਇੱਥੇ ਦੁੱਧ ਪਿਆ ਜੂ, ਬਾਕੀ ਦੁੱਧ ਅਗਲੇ ਦੀ ਸੇਵਾ ਦਾ।
ਦੁੱਧ ਤਾਂ ਸੇਵਾ ਦਾ ਹੋ ਜਾਂਦਾ ਬਈ, ਅਗਲਾ ਵੱਧ ਕਰੂਗਾ ਤਾਂ ਵੱਧ।
ਹਾਂ, ਜੇ ਫੀਡ ਅਗਲੇ ਨੇ ਪਾਈ ਨਾ, ਮੁੱਠੀ ਕੁ ਦਾਣਾ ਦਾ ਧੂੜਤਾ, ਤੇ ਫਿਰ ਤੁਹਾਨੂੰ ਪਤਾ ਹੀ ਧੂੜੇ ਵਾਲੇ ਨੇ ਉਹ ਜਿਹਾ ਦੁੱਧ ਦੇਣਾ, ਤੇ ਜੇ ਬੱਠਲ ਭਰ ਕੇ ਫੀਡ ਦਾ ਠੋਕਿਆ ਤੇ ਆਪੇ ਬਾਲਟੀ ਡੱਕ ਦੇਣੀ ਆ। 45,000 ਦੀ ਦੇ ਦੇਣੀ ਆ 2 ਨੰਬਰ। ਜਿਹੜਾ ਵੀ ਤੁਹਾਡੇ ਪਸ਼ੂ ਪਸੰਦ ਆਊਗਾ, ਸੂਆ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਦੂਜਾ ਮੰਨ ਲਓ, ਤੀਜਾ ਮੰਨ ਲਓ, ਪੰਜਵਾਂ ਮੰਨ ਲਓ, ਜਿਹੜਾ ਮਰਜ਼ੀ ਸੂਆ ਮੰਨ ਕੇ ਅਗਲਾ ਲੈ ਜੇ।
ਸਹੀ ਗੱਲ ਆ।
ਇਹ ਤਾਜ਼ੀਆਂ ਸੂਈਆਂ ਦੋ ਵਹਿੜਾਂ, ਹਟਾ ਲਾ ਬਾਈ। ਬਾਕੀ ਐਂ ਹੁੰਦਾ, ਕਈ ਮੈਨੂੰ ਆਮ ਹੀ ਭੈਣ ਭਰਾ ਕਹਿੰਦੇ ਬਾਈ ਯਾਰ ਸਾਰੀਆਂ ਵਪਾਰੀਆਂ ਦੀਆਂ ਦੂਜਾ ਸੂਆ ਹੀ ਹੁੰਦੀਆਂ, ਘਰ ਵਾਲਿਆਂ ਦੀਆਂ ਵੀ ਦੂਜਾ ਤੀਜਾ ਹੀ ਹੁੰਦੀਆਂ ਕੋਈ।
ਅਗਲਾ ਜਿੰਨਾ ਕਹਿ ਕੇ ਵੇਚ ਦਿੰਦਾ ਓਨਾ ਹੀ ਆਪਾਂ ਲੈ ਲਈਦੇ, ਗਾਂਹ ਵੀ ਉਹੀ ਉਹ ਦੱਸੀਦਾ ਜਿਹੜਾ ਅਗਲਾ ਦੱਸਦਾ।
ਹਾਂ ਹਾਂ ਹਾਂ, ਪਰ ਆਪਾਂ ਕਲੀਅਰ ਕਰਤੀ, ਜਿਹੜਾ ਮਰਜ਼ੀ ਸੂਆ ਮੰਨ ਲਓ,
ਹਾਂਜੀ, ਅਗਲੇ ਦੇ ਉਹ ਤਾਂ ਜਿਹੜਾ ਮਰਜ਼ੀ ਮੰਨ ਲਿਆ ਅਗਲਾ।
ਭਾਵੇਂ ਪਹਿਲਣ ਮੰਨ ਲਏ ਤੇ ਭਾਵੇਂ 10ਵਾਂ ਸੂਆ ਮੰਨ ਲਏ।
ਹਾਂਜੀ ਹਾਂਜੀ,
ਕਿੰਨਵਾਂ ਸੂਆ ਇਹਦਾ?
ਇਹ ਵੀ ਉਹ ਫਿਰ ਉਹੀ ਗੱਲ ਆ ਜਾਣੀ ਆ ਵੀ ਸੂਆ ਤਾਂ ਇਹ ਵੀ ਦੂਜਾ ਹੀ ਸੂਆ।
ਬਸ ਸੂਆ ਹੁਣ ਆਪਾਂ ਕਿਹਾ ਹੀ ਨਹੀਂ ਕਰਨਾ, ਜਿਹੜਾ ਮਰਜ਼ੀ ਮੰਨ ਲੈ।
ਕੋਈ ਜਿਹੜਾ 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 ਮਰਜ਼ੀ ਮੰਨ ਲੇ। ਇਹ ਤਕਰੀਬਨ ਬਾਈ ਜੀ 1.5 ਮਹੀਨੇ ਦੀ ਸੂਈ ਹੋਈ ਆ।
ਦੁੱਧ
ਦੁੱਧ ਇਹਦੇ ਥੱਲੇ 9.5 ਕਿਲੋ ਦੁੱਧ ਤਾਂ 12-13 ਲੀਟਰ ਸੀਗਾ, ਆ ਗਰਮੀ ਕਰਕੇ ਘਟ ਗਈ, 9.5 ਲੀਟਰ ਦੁੱਧ ਇਹਦੇ ਥੱਲੇ ਹੋ।
ਮੁੱਲ
ਇਹ 27,000 ਦੀ ਆਪਾਂ ਦੇ ਦਿੱਤੀ।
3 ਨੰਬਰ 27,000 ਦੀ। ਸੂਏ ਵਾਲਾ ਆਪਾਂ ਟੈਂਟਾ ਹੀ ਵੱਢ ਦੇਣਾ, ਜਿਹੜਾ ਸੂਆ ਜਿਹਨੇ ਲੈਣੀ ਵਹਿੜ ਅਗਲਾ ਉਹ ਆਪਦਾ ਮੰਨ ਲੇ ਕਿ ਇਹ ਦੂਜੇ ਸੂਏ ਆ, ਪਹਿਲੇ ਸੂਏ ਆ।
ਸਹੀ ਗੱਲ ਆ, ਮੁੜ ਕੇ ਉਹ ਜਦਬਾਜੀ ਹੋ ਜਾਂਦੀ ਆ, ਇਹ ਲੱਗਦੀ ਨਹੀਂ, ਆਪਾਂ ਕਹਾਂਗੇ ਇੰਨੇ ਹੀ ਆ।
ਹਾਂ ਹਾਂ, ਇਹ ਗੱਲ ਬਾਈ ਪਾਲ ਦੀ ਸਹੀ ਆ। ਅਗਲਾ ਕਹਿੰਦਾ ਬਾਈ ਯਾਰ ਦੂਜੇ ਨਹੀਂ ਲੱਗਦੀ, ਤੀਜੇ ਹੋ ਤੁਸੀਂ, ਚੌਥੇ ਮੰਨ ਲਓ, ਪਹਿਲੇ ਮੰਨ ਲਓ, ਤੁਹਾਡੀ ਮਰਜ਼ੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ।
ਇਹ ਸਭ ਇਹ ਵੀ ਬਹੁਤ ਆ।
ਸੀਲ ਸੌ ਬਾਈ ਕਹਿੰਦਾ ਇਹ ਵੀ ਬਹੁਤ ਆ। 9 9.5 ਕਿਲੋ ਦੁੱਧ ਤਿਆਰ ਹੈ, 1.5 ਮਹੀਨੇ ਦੀ ਬਾਈ ਕਹਿੰਦਾ ਸੂਈ ਹੈ, 27,000 ਦੀ ਦੇ ਦੇਣੀ ਆ। ਜੇ ਕਿਸੇ ਪਰਿਵਾਰ ਨੇ ਥੋੜੇ ਪੈਸੇ ਲਾਉਣੇ ਆ, ਦੁੱਧ 9-10 ਕਿਲੋ, 9 9.5 ਕਿਲੋ ਹੈਗਾ ਦੁੱਧ, ਬਾਈ ਕਹਿੰਦਾ ਵੱਧ ਸੀਗਾ ਗਰਮੀ।
ਦੁੱਧ ਨੇ ਹੋਰ ਵੀ ਵੱਧ ਜਾਣਾ ਬਈ, ਥੋੜਾ ਠੰਡਾ ਹੋ ਗਿਆ ਨਾ ਮੌਸਮ, ਦੁੱਧ ਨੇ ਫਿਰ ਹੋਰ ਵੱਧ ਜਾਣਾ। ਦੁੱਧ ਤਾਂ 12-13 ਲੀਟਰ ਤੇ ਜਾ ਵੜਦਾ ਇਹਨੇ ਜਮਾਂ ਜੀ।
ਸਹੀ ਹੈ ਜੀ। ਵੈੜ ਤਿੰਨੇ ਵੱਡੀਆਂ, ਬਾਕੀ ਤੁਸੀਂ ਦੁਬਾਰਾ ਵੇਖ ਲਓ, ਦੂਰ ਨੂੰ ਹੋ ਕੇ ਕੈਮਰਾ ਮਾਰ ਦਿੰਦਾ। ਤਿੰਨੇ ਵੈੜਾਂ ਦੀ ਸੇਮ ਹੀ ਹਾਈਟ ਹੈ। ਮੁੱਲ ਜਮਾਂ ਜਾਇਜ਼ ਜੀ, 1 ਨੰਬਰ 46,000 ਦੀ, 11.5 12 ਕਿਲੋ ਬੌਲੀ ਆ। 2 ਨੰਬਰ 46 ਹੀ 45,000 ਦੀ, 3 ਨੰਬਰ 27 ਦੀ। ਦੋ ਤਾਜ਼ੀਆਂ ਸੂਈਆਂ ਸਵਾਈਆਂ, ਕੱਲ੍ਹ ਹੀ ਸੂਈਆਂ। 3 ਨੰਬਰ 1.5 ਮਹੀਨੇ ਦੀ ਸੂਈ ਆ। ਮੁੱਲ ਜਮਾਂ ਜਾਇਜ਼, 45-46 ਹਜ਼ਾਰ ਦੀ 18 ਕਿਲੋ ਦੁੱਧ ਵਾਲੀ ਵੈੜ ਦਿੰਦਾ ਵੀ ਕੌਣ ਆ? ਬਾਕੀ ਜਿਹੜੀਆਂ ਬੌਲੀਆਂ ਅੱਜ 11 11 12 12 ਕਿਲੋ ਚਵਾਈ ਜਾਂਦੀਆਂ, ਇਹਨਾਂ ਦੁੱਧ ਖੁੱਲਾ ਪਿਆ ਦੇਣਾ ਇਹਨਾਂ ਨੇ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।